ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ AMRITSAR ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ। ਉਹਦੇ ਆਧਾਰ ਤੇ ਇੱਕ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ, ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ। ਸਾਡੇ AMRITSAR police ਦੇ ਐਸਪੀ ਸ਼੍ਰੀ ਅਭਿਮਨਿਊ ਰਾਣਾ ਜੀ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਕਿ ਕੁਝ ਵਿਅਕਤੀ ਪਾਕਿਸਤਾਨ ਪਾਰ ਬਾਰਡਰ ਤੋਂ ਨਸ਼ਾ ਲਿਆ ਕੇ ਇੱਥੇ AMRITSAR ਦੇ ਵਿੱਚ ਸਪਲਾਈ ਕਰਨ ਦੀ ਤਾਕ ਦੇ ਵਿੱਚ ਨੇ। ਉਹਦੇ ਆਧਾਰ ਤੇ ਇੱਕ ਕੇਸ ਦਰਜ ਕਰਕੇ ਉਹਨੂੰ ਫੋਲੋ ਅਪ ਕਰਕੇ ਇੱਕ ਜਿਹੜਾ ਵਿਅਕਤੀ ਆ ਲਖਵਿੰਦਰ ਸਿੰਘ ਉਰਫ ਲੱਖਾ, ਖੇਮਕਰਨ ਵਾਸੀ ਤਰਨਤਾਰਨ, ਉਹਨੂੰ ਉੱਥੋਂ ਖੇਮਕਰਨ ਤੋਂ ਜਾ ਕੇ ਕਾਬੂ ਕੀਤਾ ਤੇ ਉਹਨੂੰ ਜਿਹੜਾ ਐਡਵਾਂਸ ਸੀ ਆ ਜਿਹੜੀ ਉਹਦੇ ਕੋਲੋਂ 5 ਕਿਲੋ ਜਿਹੜੀ ਹੀਰੋਇਨ ਆ, ਇੱਕ ਮੋਟਰਸਾਈਕਲ ਤੇ ਮੋਬਾਈਲ ਫੋਨ ਬਰਾਮਦ ਕੀਤਾ। ਇਸ ਤਰ੍ਹਾਂ ਜਿਹੜੀ ਇੱਕ ਵਿਰੋਧੀ ਦੇਸ਼ ਦੀ ਜਿਹੜੀ ਸਾਡੇ ਦੇਸ਼ ਵਿੱਚ ਜਿਹੜੀ ਹੀਰੋਇਨ ਨੂੰ ਸਪਲਾਈ ਕਰਨ ਦਾ ਜਿਹੜਾ ਉਹ ਕੋਸ਼ਿਸ਼ ਸੀ, ਉਹਨੂੰ ਨਾਕਾਮ ਕੀਤਾ ਤੇ ਉਹਨੂੰ AMRITSAR ਦੇ ਆਉਣ ਤੋਂ ਪਹਿਲਾਂ ਹੀ ਉੱਥੇ ਕਾਬੂ ਕਰਕੇ ਉਹਦੀ ਜਿਹੜੀ ਤਫਤੀਸ਼ ਕੀਤੀ ਜਾ ਰਹੀ ਹੈ।
ਇਹ ਖੇਮਕਰਨ ਕਿਹੜੀ ਜਗ੍ਹਾ ਤੋਂ ਬਰਾਮਦ ਹੋਈ ਸੀ ਹੈਰੋਇਨ?
ਖੇਮਕਰਨ ਬਾਰਡਰ ਤੋਂ ਉਰਲੇ ਪਾਸੇ, ਬਾਰਡਰ ਦੇ ਨਾਲ ਹੀ ਆ, ਬਾਰਡਰ ਤੋਂ ਉਰੇ ਹੈਗਾ ਪਿੰਡ।
ਸਰ, ਕਿਹੜੇ FIR ਦਾ ਹਿੱਸਾ ਜੀ ਇਹ?
ਹਾਂਜੀ।
ਕਿਹੜੀ FIR ਦਾ ਹਿੱਸਾ ਜੀ ਇਹ?
ਇਹ ਨਵੀਂ FIR ਦਰਜ ਹੋਈ ਜੀ, 130 ਨੰਬਰ FIR ਆ, ਇਹ ਕੱਲ੍ਹ ਦਰਜ ਹੋਈ ਆ, 21 23 25 61 NDPS act, ਥਾਣਾ ਇਸਲਾਮਾਬਾਦ AMRITSAR।
ਜਿਹੜੇ ਖੇਪ ਕਿੱਥੋਂ ਆਈ, ਪਾਕਿਸਤਾਨ ਕਿਹੜੇ ਸਮਗਲਰ ਤੋਂ ਕੋਈ ਆਇਆ?
ਇਹ ਪਾਕਿਸਤਾਨ ਤੋਂ ਅਲੀ ਨਾਮੀ ਸਮਗਲਰ ਹੈਗਾ ਜੀ, ਉਹਨੇ ਸਪਲਾਈ ਕੀਤੀ।
ਸਰ, ਇਸ ਮਾਰਕੀਟ ਵੈਲਿਊ ਕਿੰਨੀ ਹੈ?
ਮਾਰਕੀਟ ਵੈਲਿਊ, ਅਸੀਂ ਮਾਰਕੀਟ ਵੈਲਿਊ ਨਹੀਂ ਦੇਖਦੇ। ਮਾਰਕੀਟ ਵੈਲਿਊ ਇੱਥੇ ਦੀ ਹੋਰ ਆ, ਅਮਰੀਕਾ ਦੀ ਹੋਰ ਆ, ਕਿਤੇ ਦੀ ਹੋਰ ਆ। ਸਾਡੇ ਲਈ ਜਿਹੜਾ ਨਸ਼ਾ ਹੈਗਾ ਨਸ਼ਾ, ਅਸੀਂ ਇਹਨੂੰ ਕੋਈ ਸਪਲਾਈ ਕਰਕੇ ਨਾ ਇਹਦਾ ਕੋਈ ਮੁੱਲ ਪਾਉਣਾ ਤੇ ਨਾ ਵੇਚਣਾ, ਅਸੀਂ ਡਿਸਟਰੋਏ ਕਰਨਾ। ਸਾਡੇ ਲਈ ਮਾਰਕੀਟ ਵੈਲਿਊ ਇਹਦੀ ਕਮੈਂਟ ਕਰਨੀ ਬਾਜੂ ਨਹੀਂ।
ਤੇ ਸਰ, ਇਹ ਖੇਪ ਆਈ ਕਦੋਂ ਸੀ? ਇਹ ਕਿਸ ਤਰੀਕ ਨੂੰ ਆਈ ਸੀ?
ਸਰ, ਕਿੱਥੇ ਪਹੁੰਚ ਗਈ ਸੀ?
ਇਹ ਕੱਲ੍ਹ ਆਈ ਸੀ ਤੇ AMRITSAR ਆਉਣੀ ਸੀ ਜੀ। AMRITSAR ਚੋਂ ਅੱਗੇ ਆ ਕੇ ਇਹਨਾਂ ਨੇ ਗਾਂਹ ਪੈਡਲਰਸ ਦੇ ਰਾਹੀਂ ਕਿਹਨੂੰ ਸਪਲਾਈ ਕਰਨੀ ਸੀ, ਕੀ ਕਰਨੀ ਸੀ, that will be considered in investigation.
ਇਹ ਸਰ ਆਈ ਡਰੋਨ ਰਾਹੀਂ ਆਈ ਹੈ?
ਹਾਂਜੀ, ਆਈ ਡਰੋਨ ਰਾਹੀਂ।
ਉਹ ਆਇਡੈਂਟੀਫਾਈ ਹੋਏ ਬੰਦੇ ਜਿਨ੍ਹਾਂ ਨੂੰ ਸਪਲਾਈ ਕਰਨੀ ਸੀ ਨਾਲ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਆ ਜੀ, ਸੌਰੀ, ਵੀ ਕਾਂਟ ਡਿਸਕਲੋਜ਼।
ਤੇ ਇਹਨਾਂ ਖਿਲਾਫ ਪਹਿਲੇ ਹੈ ਕੋਈ ਕੇਸ ਦਰਜ ਸਰ?
ਇਹਦੇ ਖਿਲਾਫ ਪਹਿਲਾਂ ਕੋਈ ਦਰਜ ਨਹੀਂ।
ਢਿੱਲੋਂ ਸਾਹਿਬ, ਕੋਈ ਵਿਦੇਸ਼ੀ ਲਿੰਕ ਕੋਈ?
ਵਿਦੇਸ਼ੀ ਲਿੰਕ ਹੀ ਹੈ ਨਾ, ਪਾਕਿਸਤਾਨ ਦਾ ਜਿਹੜਾ ਬੰਦਾ ਹੈਗਾ ਅਲੀ ਆ, ਉਹ ਵਿਦੇਸ਼ੀ ਲਿੰਕ ਹੀ ਆ।
ਇੱਕ ਡਿਪਾਰਟਮੈਂਟ ਨੂੰ ਗੁੰਮਰਾਹ ਕਰਨ ਵਾਸਤੇ ਅਮਰੀਕਾ ਤੋਂ ਲੱਖੇ ਵਗੈਰਾ ਭੇਜੇ ਨੇ, ਉਹਨਾਂ ਦਾ ਲਿੰਕ ਨਹੀਂ?
ਹਾਂਜੀ।
ਲੰਡੇ ਦਾ ਲਿੰਕ ਨਹੀਂ?
ਨਹੀਂ, ਲੰਡੇ ਦਾ ਇਹਦੇ 'ਚ ਕੋਈ ਨਹੀਂ ਹੈਗਾ, ਸਿਰਫ ਉਹ ਅਲੀ ਦਾ ਹੀ ਲਿੰਕ ਹੈਗਾ, ਉਹ ਜਿਹੜਾ ਵਿਦੇਸ਼ੀ ਲਿੰਕ ਹੀ ਆ।
ਸਰ, ਇਹਦਾ ਬੈਕਗ੍ਰਾਉਂਡ ਕੀ ਹੈ? ਕੰਮ ਕੁਮ ਕੀ ਕਰਦੇ ਆ?
ਏਜ ਕੀ ਹੈ
ਇਹ ਮਜ਼ਦੂਰੀ ਦਾ ਕੰਮ ਕਰਦਾ, ਪੰਜ ਛੇ ਕਲਾਸਾਂ ਪੜ੍ਹਿਆ ਵਾ, ਇਹਨੂੰ ਜਿਹੜੇ ਪਾਕਿਸਤਾਨ ਦੇ ਜਿਹੜੇ ਬੰਦੇ ਨੇ, ਉਹ ਅਜਿਹੇ ਬੰਦਿਆਂ ਨੂੰ ਯੂਜ਼ ਕਰ ਲੈਂਦੇ ਨੇ, ਉਹ ਯੂਜ਼ ਕਰਕੇ ਆਪਣੇ ਤਰੀਕੇ ਨਾਲ ਆਪਣਾ ਕੰਮ ਲੈਂਦੇ।
ਸਰ,
ਇਹਦੇ ਖਿਲਾਫ ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ?
ਇਹਦੇ ਖਿਲਾਫ ਕੋਈ ਪਹਿਲਾਂ ਮੁਕੱਦਮਾ ਦਰਜ ਨਹੀਂ ਹੈ।
ਸਰ, ਇਹ ਲਿੰਕ ਕਿਹਦੇ ਵਿੱਚ ਲਿੰਕ ਵਿੱਚ ਆਇਆ ਜੀ?
ਹਾਂਜੀ।
ਕਿਹਦੇ ਲਿੰਕ ਵਿੱਚ ਆਇਆ ਹੈ?
ਲਿੰਕ 'ਚ ਮਤਲਬ?
ਮਤਲਬ ਕਿਹਦੇ ਥਰੂ ਇਹਨੇ ਕੰਸਾਈਨਮੈਂਟ ਲਿਆਂਦੀ ਹੈ?
ਅਲੀ ਜਿਹੜਾ ਫੋਰਨ ਪਾਕਿਸਤਾਨ 'ਚ ਬੈਠਾ।
ਇੰਡੀਆ ਤੋਂ ਕੋਈ ਹੈਗਾ ਸਰ?
ਇੰਡੀਆ ਦਾ AMRITSAR ਦੇ ਬੰਦੇ ਹੈਗੇ ਨੇ, ਉਹਨੂੰ ਆਇਡੈਂਟੀਫਾਈ ਕਰਾਂਗੇ। ਉਹ ਬੈਕਵਰਡ ਫਾਰਵਰਡ ਲਿੰਕੇਜ ਇਨਵੈਸਟੀਗੇਸ਼ਨ ਦੌਰਾਨ ਜੋ ਵੀ ਐਸਟੈਬਲਿਸ਼ ਹੋਊਗਾ, ਉਹਨਾਂ ਖਿਲਾਫ ਕਾਰਵਾਈ ਕਰਾਂਗੇ।
ਸਰ, ਪਹਿਲਾਂ ਵੀ ਕੋਈ ਕਨਸਾਈਨਮੈਂਟ ਮੰਗਵਾ ਚੁੱਕਾ ਜਾਂ ਜੀ ਪਹਿਲਾਂ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ।
ਸਰ, ਜਿਹੜੀ ਪਹਿਲੀ ਖੇਪ ਆਈ ਸੀ ਕੁਝ ਦਿਨਾਂ ਪਹਿਲਾਂ, ਉਹਨਾਂ ਕੋਈ ਇਹਦਾ ਹੈ?
ਉਹਦੇ ਨਾਲ ਇਹਦਾ ਕੋਈ ਤਾਲੁਕ ਨਹੀਂ ਜੀ, ਇਹ ਡਿਫਰੈਂਟ ਹੈਗਾ।
ਸਰ, ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ?
ਇਹ ਇਨਵੈਸਟੀਗੇਸ਼ਨ ਜਿਹਨੂੰ ਇੰਟਰੋਗੇਟ ਕਰਾਂਗੇ ਜੀ। ਅਸੀਂ ਇਹਨੂੰ ਹੁਣੇ ਫੜਿਆ, ਫਸਟ ਟਾਈਮ ਫੜਿਆ ਤੇ ਪਹਿਲਾਂ ਕੋਈ ਐਨਡੀ ਦਾ ਪਰਚਾ ਵੀ ਨਹੀਂ ਹੈ, ਇਹਦਾ ਕ੍ਰਿਮੀਨਲ ਰਿਕਾਰਡ ਵੀ ਨਹੀਂ ਹੈ ਤੇ ਉਹ ਚੈੱਕ ਕਰਾਂਗੇ।
ਸਰ,
ਇਸ ਤੋਂ ਇਲਾਵਾ ਮੈਂ ਤੁਹਾਡੀ ਜਾਣਕਾਰੀ ਇਹ ਦੱਸਾਂ, ਪਿਛਲੇ 3-4 ਦਿਨ ਪਹਿਲਾਂ ਸਾਡੇ ਦੋ ਦੋਸ਼ੀ ਸੀ ਜਿਹੜੇ ਚੋਰੀ 'ਚ ਫੜੇ ਹੋਏ ਸੀ। ਉਹਨਾਂ ਨੂੰ ਰਿਕਵਰੀ ਕਰਨ ਲਈ AMRITSAR ਦੀ police ਆ ਜਿਹੜੀ, ਉਹ ਬਿਆਸ ਲੈ ਕੇ ਗਏ ਸੀ। ਉੱਥੇ ਉਹ ਸਾਡੇ ਹੀ ਕਰਮਚਾਰੀ ਦੇ ਹਮਲਾ ਕਰਕੇ, ਦੋ ਬੰਦੇ ਸੀ, ਇੱਕ ਬੰਦੇ ਤੇ ਹਮਲਾ ਕਰਕੇ ਉਤੋਂ ਕਾਰ ਖੋਹ ਕੇ ਦੋਨੇ ਬੰਦੇ ਭੱਜ ਗਏ ਸੀਗੇ। ਉਹ ਦੋਨੇ ਬੰਦੇ ਦੋਸ਼ੀ ਮਨਦੀਪ ਸਿੰਘ ਤੇ ਦੋਸ਼ੀ ਸਤਨਾਮ ਸਿੰਘ, ਉਹਨਾਂ ਨੂੰ ਅਸੀਂ ਕਾਬੂ ਕਰ ਲਿਆ। ਉਹਨਾਂ ਦੇ ਖਿਲਾਫ 307 ਦਾ ਬਿਆਸ ਵਿੱਚ ਪਰਚਾ ਦਰਜ ਆ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਕੇ ਉਹਨੂੰ ਦੁਬਾਰਾ ਜੇਲ੍ਹ ਭੇਜਿਆ ਜਾ ਰਿਹਾ।
ਸਰ, ਇਹਨਾਂ ਕਾਬੂ ਕਿੱਥੇ ਕੀਤਾ ਇਹਨਾਂ ਨੂੰ, ਜਿਹੜੇ ਅੱਗੇ ਗੱਡੀ ਲੈ ਕੇ ਭੱਜੇ ਸੀ?
ਮਨਦੀਪ ਸਿੰਘ, ਸਤਨਾਮ ਸਿੰਘ।
ਇਹਨਾਂ ਨੂੰ ਅਸੀਂ ਰੂਰਲ AMRITSAR ਦੇ ਏਰੀਆ ਜੰਡਿਆਲਾ ਦੇ ਲਾਗੇ ਉੱਥੋਂ ਕਾਬੂ ਕੀਤਾ ਗਾ ਤੇ ਅਸੀਂ ਕਮਿਸ਼ਨਰੇਟ police ਨੇ ਐਫਰਟ ਕਰਕੇ ਜਿਹੜੇ ਬੰਦੇ ਭੱਜੇ ਸੀ, ਉਹਨਾਂ ਨੂੰ ਵਾਪਸ ਲਿਆ।
ਢਿੱਲੋਂ ਸਾਹਿਬ, ਨਸ਼ਾ ਵੇਚ ਕੇ ਜਿਹੜੀ ਇਹਨਾਂ ਪ੍ਰਾਪਰਟੀ ਬਣਾਈ ਹੈ, ਉਸ ਚੀਜ਼ ਦਾ ਕੁਛ?
ਹਾਂਜੀ, ਜੋ ਜੋ ਵੀ ਪ੍ਰਾਪਰਟੀ ਬਣੇਗੀ, ਉਹਨੂੰ ਅਸੀਂ ਕਾਨੂੰਨ ਤਹਿਤ ਜ਼ਾਬਤੇ ਅਨੁਸਾਰ ਉਹਨੂੰ ਅਸੀਂ ਕਬਜ਼ੇ 'ਚ ਕਰਾਂਗੇ।
ਸਰ, ਜਿਹੜੇ ਕੱਲ੍ਹ ਲੁੱਟ ਖੋਹ ਦੀ ਤੁਸੀਂ ਡਕੈਤੀ ਹੱਲ ਮਸਲਾ ਹੱਲ ਕੀਤਾ, ਉਹਦੇ ਵਿੱਚ ਅੱਗੋਂ ਫਾਲੋ ਅਪ ਕੀਤਾ ਕੁਛ ਸਰ? ਕੋਈ ਰਸ ਤੁਸੀਂ ਦੋ ਬੰਦੇ ਹੋਰ ਕਰਦੇ ਸੀ ਜਾਣ ਰਿਕਵਰੀ ਸੀ ਕੋਈ?
ਉਹ ਲੱਗੇ ਹੋਏ ਆ ਜੀ, ਇਨਵੈਸਟੀਗੇਸ਼ਨ ਜਾਰੀ ਆ, ਲੱਗੇ ਹੋਏ ਆ। ਜਦੋਂ ਵੀ ਕੋਈ ਉਹਦੀ ਐਡਵਾਂਸ ਸਾਨੂੰ ਸੂਚਨਾ ਮਿਲੂਗੀ ਤੁਹਾਨੂੰ ਤੁਹਾਡੇ।
ਉਸ ਪਤਾ ਲੱਗਾ ਸੀ ਇੱਕ ਦੋ ਕੁੜੀਆਂ ਹੋਰ ਅਰੈਸਟ ਹੋਈਆਂ ਨੇ ਜੀ।
ਉਹ ਨਹੀਂ, ਅਰੈਸਟ ਨਹੀਂ ਹੋਈਆਂ, ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ, ਕੋਈ ਨਹੀਂ ਅਰੈਸਟ।
ਠੀਕ ਹੈ ਸਰ।
ਠੀਕ ਹੈ ਜੀ, thank you.